ਬਹੁਤ ਹੀ ਸਤਿਕਾਰਯੋਗ ਬੇਰੁਜ਼ਗਾਰ ਈਟੀ ਟੈਟ ਪਾਸ ਅਧਿਆਪਕ ਸਾਥੀਓ ਅਤੇ ਘਰ ਦੇ ਵਿੱਚ ਬੈਠੇ ਹੋਏ ਬੇਰੁਜ਼ਗਾਰ ਅਧਿਆਪਕ ਸਾਥੀਓ, ਮੈਂ ਸਭ ਨੂੰ ਇਹੋ ਅਪੀਲ ਕਰਨਾ ਚਾਹਣਾ ਜੋ ਕਿ ਤਕਰੀਬਨ 2 ਸਾਲ ਹੋ ਚੱਲੇ ਨੇ ਜਿਹੜਾ ਕਿ ਆਪਾਂ ਸਰਕਾਰ ਦੇ ਵਿਰੁੱਧ ਇਹ ਪ੍ਰੋਟੈਸਟ ਜਿਹੜੇ ਸ਼ੁਰੂ ਕੀਤੇ ਹੋਏ ਨੇ, ਜੋ ਕਿ ਸਰਕਾਰ ਦੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਉਹ ਸਰਕਾਰ ਨੇ ਆਪਣੇ ਨਾਲ ਵਾਅਦੇ ਕਰੇ ਸੀ ਕਿ ਤੁਹਾਨੂੰ ਹਰ ਘਰ ਵਿੱਚ ਨੌਕਰੀ ਦਿੱਤੀ ਜਾਊਗੀ। ਇਹ ਕੈਪਟਨ ਸਰਕਾਰ ਦੇ ਭਰੋਸਾ ਕਰਦੇ ਹੋਏ ਆਪਾਂ ਸਾਰਿਆਂ ਨੇ ਇਹ ਕੈਪਟਨ ਸਰਕਾਰ ਨੂੰ ਅੱਗੇ ਲੈ ਕੇ ਆਏ ਤੇ ਸਰਕਾਰ ਬਣਾਈ। ਸੋ ਹੁਣ ਇਸ ਟਾਈਮ ਇਹ ਲਾਈਵ ਜੋ ਸਾਡੇ ਘਰ ਬੈਠੇ ਹੋਏ ਸਾਥੀ ਵੀ ਦੇਖ ਰਹੇ ਨੇ, ਕਾਂਗਰਸੀ ਵਰਕਰ ਵੀ ਦੇਖ ਰਹੇ ਨੇ, ਤੇ ਮੈਂ ਉਹਨਾਂ ਨੂੰ ਇਹ ਅਪੀਲ ਕਰਨਾ ਚਾਹਣਾ ਕਿ ਤੁਸੀਂ ਦੇਖੋ, ਅੱਜ ਉਹੀ ਮੁੱਖ ਮੰਤਰੀ ਦੇ ਸ਼ਹਿਰ ਦੇ ਵਿੱਚ ਜਿਨ੍ਹਾਂ ਨੂੰ ਅਸੀਂ ਵੋਟ ਪਾ ਕੇ ਬਣਾਇਆ ਸੀ, ਅੱਜ ਉਹਦੇ ਸ਼ਹਿਰ ਦੇ ਵਿੱਚ ਬੇਰੁਜ਼ਗਾਰ ਆਪਦੇ ਹੱਕ ਲੈਣ ਲਈ ਟੈਂਕੀਆਂ ਦੇ ਉੱਪਰ ਚੜੇ ਹੋਏ ਹਨ, ਜਿਨ੍ਹਾਂ ਨੇ ਵਾਅਦਾ ਕਰਿਆ ਸੀ ਕਿ ਤੁਹਾਨੂੰ ਘਰ ਘਰ ਦੇ ਵਿੱਚ ਨੌਕਰੀ ਦਿੱਤੀ ਜਾਊਗੀ। ਦੇਖੋ, ਮੈਂ ਇਹ ਕਹਿਣਾ ਚਾਹਣਾ, ਚਾਹੇ ਕੋਈ ਕਾਂਗਰਸੀ ਹੈ, ਚਾਹੇ ਕੋਈ ਹੋਰ ਲੀਡਰ ਹੈ, ਚਾਹੇ ਕੋਈ ਵਰਕਰ ਨੇ, ਉਹਨਾਂ ਦੇ ਵੀ ਬੱਚੇ ਹਨ। ਉਹਨਾਂ ਦੇ ਬੱਚੇ, ਚਾਹੇ ਉਹਨਾਂ ਦੇ ਪੇਰੈਂਟਸ ਉਹ ਵੋਟ ਤਾਂ ਪਾਉਂਦੇ ਨੇ, ਬਾਕੀ ਇੰਨਾ ਧਿਆਨ ਨਹੀਂ ਕਰਦੇ, ਉਹਨਾਂ ਨੂੰ ਇਹ ਕੰਪੈਲ ਨਹੀਂ ਕਰਦੇ ਕਿ ਸਾਡੇ ਜਿਹੜੇ ਬੱਚੇ ਪੜ੍ਹੇ ਲਿਖੇ ਹਨ ਉਹਨਾਂ ਨੂੰ ਰੁਜ਼ਗਾਰ ਦਿਓਗੇ ਤਾਂ ਤੁਹਾਨੂੰ ਵੋਟ ਪਾਵਾਂਗੇ। ਸਿਰਫ ਇਹੋ ਹੀ ਸੋਚਦੇ ਨੇ ਕਿ ਸਿਰਫ ਸਾਨੂੰ ਇੱਕ ਥਾਣਿਆਂ ਤੱਕ ਜਾਣ ਲਈ ਜਾਂ ਉਹ ਤੋਂ ਛਡਾਉਣ ਲਈ, ਜੇ ਸਾਡਾ ਕੋਈ ਲੜਾਈ ਝਗੜਾ ਹੁੰਦਾ ਹੈ ਜਾਂ ਕੋਈ ਰਜਿਸਟਰੀਆਂ ਕਰਵਾਉਣੀਆਂ ਨੇ, ਉਹ ਸਾਨੂੰ ਮੰਤਰੀਆਂ ਕੋਲੋਂ ਤੇ ਐਮਐਲਏ ਕੋਲੋਂ ਫੋਨ ਕਰਵਾਉਣ ਲਈ ਅਸੀਂ ਉਹਨਾਂ ਦੇ ਮਗਰ ਮਗਰ ਜਾਂਦੇ ਹਾਂ।
ਮੈਂ ਸਮੂਹ ਜਨਤਾ ਨੂੰ, ਨੌਜਵਾਨ ਨੂੰ ਇਹੋ ਅਪੀਲ ਕਰਨਾ ਚਾਹੁੰਦਾ ਕਿ ਦੇਖੋ, ਜਿਹੜੀ ਇਹ ਸਰਕਾਰ ਬਣੀ ਹੈ, ਇਹ ਆਪਣੇ ਯੂਥ ਲਈ ਕੁਝ ਵੀ ਨਵੀਆਂ ਪਾਲਿਸੀਆਂ ਲੈ ਕੇ ਨਹੀਂ ਆ ਰਹੀ। 2 ਸਾਲ ਹੋ ਚੱਲੇ ਨੇ, ਕਿਸੇ ਨੂੰ ਵੀ ਰੁਜ਼ਗਾਰ ਨਹੀਂ ਮਿਲਿਆ। ਆ ਤੁਹਾਡੇ ਸਾਹਮਣੇ 3 ਦਿਨ ਹੋ ਚੱਲੇ ਨੇ, ਜਿਹੜਾ ਕਿ ਅਸੀਂ ਸਾਡੇ 5 ਸਾਥੀ ਜਿਹੜੇ ਕਿ ਟੈਂਕੀ ਦੇ ਉੱਪਰ ਬੈਠੇ ਨੇ ਅਤੇ ਉਹਨਾਂ ਦੀ ਹਾਲਤ ਜਿਹੜੀ ਹੈ ਬਹੁਤ ਨਾਜ਼ੁਕ ਹੋ ਚੁੱਕੀ ਹੈ। ਉਹਨਾਂ ਦੀ ਜਿਹੜੀ ਕਿ ਮੈਂਟਲੀ ਤੌਰ ਤੇ ਜਿਹੜੇ ਕਿ ਉਹਨਾਂ ਤੇ ਪ੍ਰੈਸ਼ਰ ਜਿਹੜੇ ਪਾਇਆ ਜਾ ਰਿਹਾ ਹੈ ਘਰਾਂ ਦੇ ਵਿੱਚ ਉਹਨਾਂ ਦੇ ਉੱਪਰ, ਜੋ ਕਿ ਉਹਨਾਂ ਕੋਲ ਫੋਨ ਕਰਵਾ ਕੇ ਪੁਲਿਸ ਘਰਾਂ ਦੇ ਵਿੱਚ ਭੇਜ ਕੇ ਉਹਨਾਂ ਦੇ ਉੱਪਰ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਕਿ ਤੁਸੀਂ ਕਿਉਂ ਰੁਜ਼ਗਾਰ ਲੈਣ ਲਈ ਟੈਂਕੀ ਦੇ ਉੱਪਰ ਚੜ੍ਹੇ ਹੋ, ਜਦ ਕਿ ਸਰਕਾਰ ਦਾ ਫਰਜ਼ ਬਣਦਾ ਹੈ ਕਿ ਉਹਨਾਂ ਨੇ ਵਾਅਦੇ ਕਰੇ ਸੀ ਕਿ ਤੁਹਾਨੂੰ ਨੌਕਰੀ ਦਿੱਤੀ ਜਾਊਗੀ, ਉਹ ਹੁਣ ਨੌਕਰੀ ਦੇਣ ਤੋਂ ਭੱਜ ਰਹੇ ਨੇ। ਮੈਂ ਉਹਨਾਂ ਮਾਪਿਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਵੀ ਉਹਨਾਂ ਮੰਤਰੀਆਂ ਨੂੰ, ਉਹਨਾਂ MLA ਨੂੰ ਜਾ ਕੇ ਮਿਲੋ ਜਿਨ੍ਹਾਂ ਨੂੰ ਤੁਸੀਂ ਵੋਟ ਪਾਈ ਹੈ। ਤੁਹਾਡੇ ਵੀ ਬੱਚੇ ਨੇ। ਆਹ ਦੇਖੋ, ਤੁਹਾਡੇ ਸਾਹਮਣੇ 3 ਦਿਨ ਹੋ ਚੱਲੇ ਨੇ, ਸਾਡੀਆਂ ਭੈਣਾਂ ਅਤੇ ਸਾਡੇ ਵੀਰ ਜਿਹੜੇ ਇੱਥੇ ਰੁਜ਼ਗਾਰ ਲੈਣ ਲਈ ਬੈਠੇ ਨੇ, ਪਰ ਜਿਹੜੀ ਕਿ ਗੁੰਗੀ ਬੋਲੀ ਸਰਕਾਰ ਹੈ ਉਹ ਰੁਜ਼ਗਾਰ ਨਹੀਂ ਦੇ ਰਹੀ। ਜੇਕਰ ਆਪਾਂ ਸਰਕਾਰ ਨੂੰ ਵੋਟ ਪਾਈ ਹੈ ਤਾਂ ਆਪਣਾ ਹੱਕ ਬਣਦਾ ਹੈ ਕਿ ਉਹਨਾਂ ਕੋਲ ਜਾਈਏ ਕਿ ਸਾਡੇ ਜਿਹੜੇ ਬੱਚੇ ਬੇਰੁਜ਼ਗਾਰ ਨੇ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ। ਉਹਨਾਂ ਨੇ ਜਿਹੜੇ ਟੈਸਟ ਕਲੀਅਰ ਕੀਤੇ ਹੋਏ ਨੇ, ਜਿਹੜੇ ਉਹ ਐਲੀਜੀਬਲ ਨੇ, ਉਹਨਾਂ ਦੇ ਜਿਹੜੇ ਕਿ ਸਕੂਲਾਂ ਦੇ ਵਿੱਚ ਖਾਲੀ ਅਸਾਮੀਆਂ ਪਈਆਂ ਨੇ ਉਹਨਾਂ ਨੂੰ ਭਰਿਆ ਜਾਵੇ ਤੇ ਜਿਹੜੇ ਕਿ ਪਿੰਡਾਂ ਦੇ ਵਿੱਚ ਖਾਲੀ ਸਕੂਲ ਪਏ ਨੇ ਉਹਨਾਂ ਦੇ ਉੱਪਰ ਉਹਨਾਂ ਨੂੰ ਐਡਜਸਟ ਕਰਕੇ ਤੇ ਜਿਹੜੇ ਕਿ ਗਰੀਬ ਬੱਚਿਆਂ ਦੇ ਜਿਹੜੇ ਉੱਥੇ ਪੜ੍ਹਦੇ ਨੇ ਉਹਨਾਂ ਦੇ ਸਿੱਖਿਆ ਨੂੰ ਜਿਹੜਾ ਕਿ ਉੱਪਰ ਚੁੱਕਿਆ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਦੌਰਾਨ ਉਹ ਕੁਝ ਹਾਸਲ ਕਰ ਸਕਣ, ਪੜ੍ਹ ਸਕਣ ਅਤੇ ਆਪਣੇ ਪੈਰਾਂ ਉੱਪਰ ਖੜੇ ਹੋ ਸਕਣ। ਇਸ ਲਈ ਮੈਂ ਫਿਰ ਗੁਜ਼ਾਰਿਸ਼ ਕਰਨਾ ਚਾਹੁੰਦਾ, ਸਾਡੇ ਜਿਹੜੇ ਬੇਰੁਜ਼ਗਾਰ ET TET pass ਅਧਿਆਪਕ ਘਰਾਂ ਦੇ ਵਿੱਚ ਬੈਠੇ ਨੇ, ਸਾਥੀਓ, ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਤੁਸੀਂ ਬਹੁਤ ਪਹਿਲਾਂ ਕੰਪੈਲ ਕਰਿਆ ਕਿਹਾ ਸਾਰਿਆਂ ਨੂੰ ਸਟੇਟ ਕਮੇਟੀ ਨੂੰ ਕਿਹਾ ਵੀ ਤੁਸੀਂ ਕੁਝ ਕਰੋ ਤਾਂ ਤਾਂ ਹੀ ਅਸੀਂ ਆਵਾਂਗੇ, ਤੁਸੀਂ ਕੋਈ ਇਸ ਤਰ੍ਹਾਂ ਦਾ ਸਟੈਪ ਚੱਕੋ ਜਿਹੜਾ ਕਿ ਆਪਾਂ ਸਰਕਾਰ ਨੂੰ ਮਜਬੂਰ ਕਰ ਸਕੀਏ ਕਿ ਆਪਾਂ ਨੂੰ ਨੌਕਰੀ ਦੇ। ਸੋ ਹੁਣ ਜਿਹੜੇ ਸਾਥੀ ਘਰ ਬੈਠੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਹੁਣ ਪਟਿਆਲੇ ਦੇ ਬਹਾਦਰਗੜ੍ਹ ਦੇ ਵਿੱਚ ਕੋਲ ਗੁਰਦੁਆਰਾ ਸਾਹਿਬ ਦੇ ਸਾਹਮਣੇ ਟੈਂਕੀ ਉੱਪਰ ਆਪਣੇ ਪੰਜ ਸਾਥੀ ਚੜ੍ਹੇ ਹੋਏ ਨੇ ਤੇ ਹੁਣ ਸਾਥੀਓ ਤੁਹਾਡੀ ਜ਼ਰੂਰਤ ਹੈ, ਤੁਸੀਂ ਸਾਡੇ ਕੋਲ ਪਹੁੰਚੋ। ਜਿੰਨੀ ਵੀ ਸਟਰੈਂਥ ਆਪਣੇ ਕੋਲ ਜ਼ਿਆਦਾ ਹੋਊਗੀ ਤਾਂ ਹੀ ਆਪਾਂ ਸਰਕਾਰ ਉੱਪਰ ਦਬਾਅ ਪਾ ਪਾਵਾਂਗੇ ਅਤੇ ਆਪਾਂ ਇਹ ਜਿਹੜਾ ਕਿ ਆਪਦਾ ਹੱਕ ਲੈ ਸਕਾਂਗੇ। ਸੋ ਸਾਥੀਓ, ਘਰ ਬੈਠਣ ਨਾਲ ਆਪਾਂ ਨੂੰ ਨੌਕਰੀ ਨਹੀਂ ਮਿਲਣੀ, ਆਪਣੇ ਕੋਲ ਸਮਾਂ ਬਹੁਤ ਘੱਟ ਹੈ ਅਤੇ ਸਰਕਾਰ ਕੋਲੋਂ ਮੈਂ ਉਹਨਾਂ ਦੇ ਬੱਚਿਆਂ ਦੇ ਜਿਨ੍ਹਾਂ ਦੇ ਟੈਟ ਕਲੀਅਰ ਹੈ, ਉਹਨਾਂ ਦੇ ਅੱਗੇ ਵੀ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਘਰਾਂ ਵਿੱਚੋਂ ਨਿਕਲੋ ਅਤੇ ਐਮਐਲਏ ਤੇ ਮੰਤਰੀਆਂ ਨੂੰ ਜਾ ਕੇ ਮਿਲੋ ਜਿਨ੍ਹਾਂ ਨੂੰ ਵੋਟ ਪਾਈ ਹੈ, ਤਾਂ ਜੋ ਤੁਸੀਂ ਆਪਦੇ ਹੱਕ ਲਈ, ਆਪਦੇ ਬੱਚਿਆਂ ਦੇ ਫਿਊਚਰ ਬਾਰੇ ਉਹਨਾਂ ਦੇ ਅੱਗੇ ਗੁਹਾਰ ਕਰੋ ਤੇ ਸਾਨੂੰ ਜਿਹੜਾ ਕਿ ਉਹ ਹੱਕ ਮਿਲ ਸਕੇ। ਸੋ ਮੈਂ ਇੰਨਾ ਕੁਝ ਕਹਿਣਾ ਚਾਹੁੰਦਾ ਕਿ ਜਿਹੜੇ ਸਾਡੇ ਬੇਰੁਜ਼ਗਾਰ ਟੈਟ ਪਾਸ ETT ਜਿਹੜੇ ਘਰਾਂ ਦੇ ਵਿੱਚ ਬੈਠੇ ਹਨ ਸਾਡੇ ਵੀਰ ਅਤੇ ਭੈਣ, ਉਹ ਇਸ ਪ੍ਰੋਟੈਸਟ ਦੇ ਵਿੱਚ ਜ਼ਰੂਰ ਪਹੁੰਚੋ ਤਾਂ ਜੋ ਜਿਹੜੇ ਕਿ ਇਹ ਰੈਗੂਲਰ ਪ੍ਰੋਟੈਸਟ ਚੱਲ ਰਿਹਾ ਹੈ, ਇਹਦੇ ਵਿੱਚ ਹਿੱਸਾ ਤੁਸੀਂ ਜ਼ਰੂਰ ਬਣੋ ਤੇ ਸਾਡੇ ਕੋਲ ਪਹੁੰਚੋ। ਦੇਖੋ, ਇਹ ਜਿਹੜੇ ਪੰਜ ਸਾਥੀ ਆਪਣੇ ਟੈਂਕੀ ਦੇ ਉੱਪਰ ਚੜ੍ਹੇ ਹਨ, ਉਹਨਾਂ ਨੂੰ ਕੋਈ ਜ਼ਿਆਦਾ ਇਹ ਨਹੀਂ ਹੈਗਾ ਵੀ ਆਪਾਂ ਉਹਨਾਂ ਨੂੰ ਕੋਈ ਡਬਲ ਤਨਖਾਹ ਦੇ ਦਿਆਂਗੇ ਜੇ ਕੱਲ੍ਹ ਨੂੰ ਲੱਗਣਗੇ ਤਾਂ। ਬਹੁਤ ਹੀ ਉੱਚੀ ਟੈਂਕੀ ਦੇ ਉੱਪਰ ਜਾ ਕੇ ਚੜ੍ਹਨਾ ਬੈਠਣਾ ਕੋਈ ਸੌਖੀ ਜਿਹੀ ਗੱਲ ਨਹੀਂ। ਸੋ ਮੈਂ ਫਿਰ ਦੁਬਾਰਾ ਕਹਿਣਾ ਚਾਹੁੰਦਾ, ਜਿਹੜੇ ਸਾਡੇ ਸਾਥੀ ਘਰ ਬੈਠੇ ਨੇ, ਉਹ ਭਾਈ ਸਾਡਾ ਇੱਥੇ ਆ ਕੇ ਸਾਥ ਜ਼ਰੂਰ ਦਿਓ। ਇਹ ਟਾਈਮ ਆਪਣੇ ਕੋਲ ਜੇਕਰ ਇੱਕ ਵਾਰੀ ਖੁੰਝ ਗਿਆ, ਫਿਰ ਦੁਬਾਰਾ ਆਪਾਂ ਹਾਸਲ ਨਹੀਂ ਕਰ ਸਕਾਂਗੇ ਜੋਬ। ਸੋ ਬਹੁਤ ਸਾਰੇ ਸਾਡੇ ਸਾਥੀ ਇਸ ਤਰ੍ਹਾਂ ਦੇ ਨੇ ਜਿਹੜੇ ਕਿ ਓਵਰ ਏਜ ਹੋ ਰਹੇ ਨੇ, ਸਿਰਫ ਉਹਨਾਂ ਕੋਲ ਇੱਕੋ ਹੀ ਮੌਕਾ ਹੈ ਜਿਹੜਾ ਕਿ ਉਹ ਅਧਿਆਪਕ ਦੇ ਯੋਗ ਜਿਹੜੇ ਕਿ ਆਪਣੇ ਅਪਲਾਈ ਕਰ ਸਕਦੇ ਨੇ, ਉਹ ਕਿਸੇ ਹੋਰ ਪੋਸਟ ਤੇ ਕੋਈ ਅਪਲਾਈ ਨਹੀਂ ਕਰ ਸਕਦਾ। ਸੋ ਮੈਂ ਉਹਨਾਂ ਸਾਥੀਆਂ ਨੂੰ ਵੀ ਬੇਨਤੀ ਕਰਨਾ ਵੀ ਜਿਹੜੇ ਘਰਾਂ ਦੇ ਵਿੱਚ ਬੈਠੇ ਨੇ, ਉਹ ਜ਼ਰੂਰ ਆਉਣ ਤੇ ਸਾਰਿਆਂ ਨੂੰ ਹੱਕ ਮਿਲ ਸਕੇ ਤੇ ਰੁਜ਼ਗਾਰ ਮਿਲ ਸਕੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਹਾਏ ਹਾਏ, ਰੁਜ਼ਗਾਰ ਨਹੀਂ ਦਿੰਦੀ ਹਾਏ ਹਾਏ, ਕੇ ਚੜਾਤਾ ਹਾਏ ਹਾਏ, ਸੜਕਾਂ ਤੇ ਰੋਲਤਾ ਹਾਏ ਹਾਏ, ਭੁੱਖੇ ਮਾਰਤਾ ਹਾਏ ਹਾਏ, ਰੁਜ਼ਗਾਰ ਨਹੀਂ ਦਿੰਦੀ ਹਾਏ ਹਾਏ, ਬੋਲੇ ਸੋ ਨਿਹਾਲ।